ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਜਾਰਜੱਟ ਦੇ ਵਿੱਚ ਸੂਟ ਲੈ ਕੇ ਆਏ ਜੀ। ਜਾਰਜੱਟ ਦੀ ਸ਼ਰਟ ਰਹਿਣੀ ਹੈ, ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹਿਣੀ ਹੈ ਤੇ ਜਾਰਜੱਟ ਦਾ ਹੀ ਦੁਪੱਟਾ ਰਹਿਣਾ ਹੈ। ਆਪਾਂ ਪਹਿਲਾਂ ਵੀ ਜਾਰਜੱਟ ਦੀ ਕਲੈਕਸ਼ਨ ਲੈ ਕੇ ਆਏ ਸੀਗੇ ਤੇ ਉਹਨਾਂ ਵਿੱਚੋਂ ਕਈ ਸੂਟ ਆਪਾਂ ਨੇ ਦੁਬਾਰਾ ਮੰਗਵਾਏ ਆ, ਕਿਉਂਕਿ ਬਹੁਤ ਜ਼ਿਆਦਾ ਮੈਨੂੰ ਡਿਮਾਂਡ ਸੀਗੀ ਵੀ ਇਹ ਵਾਲੇ ਸੂਟ ਸਾਨੂੰ ਚਾਹੀਦੇ ਆ, ਤੇ ਦੁਬਾਰਾ ਲੈ ਕੇ ਆਏ ਆ ਜੀ। ਜਿੰਨੇ ਕੁ ਸੂਟ ਸਾਨੂੰ ਮਿਲੇ, ਉਹ ਵਾਲੇ ਤਾਂ ਆਪਾਂ ਜ਼ਰੂਰ ਲੈ ਕੇ ਆਏ, ਬਾਕੀ ਨਵੇਂ ਕਲੈਕਸ਼ਨ ਆਈ ਹੈ ਉਹਦੇ ਵਿੱਚ ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਪ੍ਰਾਈਸ ਹੈਗਾ ਸੂਟਾਂ ਦਾ ਬਾਈ ਸੌ ਪੰਜਾਹ, ਦੋ ਦੋ ਪੰਜ ਜ਼ੀਰੋ ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ, ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਤੇ ਬਾਕੀ ਕੋਰੀਅਰ ਚਾਰਜਿਸ ਹੈ ਜਿਹੜੇ, ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਦ ਤੁਸੀਂ ਪੇਮੈਂਟ ਜਦੋਂ ਤੁਸੀਂ ਆਨਲਾਈਨ ਸੂਟ ਪਰਚੇਜ਼ ਕਰਦੇ ਹੋ ਤਾਂ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ। ਬਾਕੀ ਸ਼ਾਪ ਤੇ ਆ ਕੇ ਦੇਖ ਕੇ ਕੋਈ ਕੱਪੜਾ ਲੈਣਾ ਤੁਸੀਂ ਆਪਣੀ ਤਸੱਲੀ ਕਰਕੇ, ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣੀ ਪਰਚੇਜ਼ਿੰਗ ਕਰ ਸਕਦੇ ਹੋ ਜੀ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਇਕੱਲੇ ਇਕੱਲੇ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ, ਤਾਂ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਕਿਤੇ ਵੀ ਤੁਹਾਨੂੰ ਗਰਮੀ ਦੇ ਵਿੱਚ ਬਾਹਰ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ, ਤੁਸੀਂ ਘਰ ਬੈਠੇ ਆਪਣਾ ਆਪਣੀ ਪਸੰਦ ਦਾ ਸੂਟ ਆਰਡਰ ਕਰ ਸਕਦੇ ਹੋ। ਪੂਰਾ ਚੈੱਕ ਕਰਕੇ ਜਿਹੜਾ ਕਲਰ, ਜਿਹੜਾ ਸੂਟ ਤੁਸੀਂ ਆਰਡਰ ਕਰਿਆ, ਉਹੀ ਸੂਟ ਤੁਹਾਨੂੰ ਘਰੇ ਬੈਠਿਆਂ ਨੂੰ ਮਿਲਣਾ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਜਾਰਜੱਟ ਦੇ ਵਿੱਚ ਹੈ ਜੀ, ਬੜਾ ਸੋਹਣਾ ਜੈਪਰਾ ਪ੍ਰਿੰਟਿੰਗ ਦੇ ਵਿੱਚ ਆਪਾਂ ਉਸ ਦਿਨ ਲਿਆਏ ਸੀਗੇ ਸੂਟ ਤੇ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਜੀ, ਕਿਉਂਕਿ ਬਹੁਤ ਹੀ ਅਟਰੈਕਟਿਵ। ਇੱਕ ਜਾਰਜੱਟ ਐਵੇਂ ਦਾ ਫੈਬਰਿਕ ਹੈ ਜਿਹਨੂੰ ਆਪਾਂ ਗਰਮੀ ਸਰਦੀ ਦੋਨੋਂ ਮੌਸਮ 'ਚ ਪਾ ਸਕਦੇ ਹਾਂ। ਲਾਈਨਿੰਗ ਲੱਗ ਕੇ ਜ਼ਰੂਰ ਬਣਦਾ, ਪਰ ਬਹੁਤ ਲਾਈਟ weight ਰਹਿੰਦਾ ਜੀ, ਵੀਅਰ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ। ਇਹ ਆ ਗਈ ਸ਼ਰਟ ਬਲੈਕ ਐਂਡ ਵਾਈਟ ਦੇ ਵਿੱਚ ਤੇ ਰਸਟ ਕਲਰ ਦੀ ਸਾਈਡ ਤੇ ਇਹ ਪੱਟੀ ਦਿੱਤੀ ਹੋਈ ਹੈ। ਇਹਦੇ ਨਾਲ ਤੁਸੀਂ ਪੋਟਲੀ ਬਟਨਸ ਵਗੈਰਾ ਬਣਾ ਸਕਦੇ ਹੋ ਤੇ ਨਾਲ ਕਰੇਪ ਦੀ ਬਾਟਮ ਹੈ ਜੀ ਰਸਟ ਕਲਰ ਦੀ ਉਹ।
ਕਰੇਪ ਦੀ ਬਾਟਮ ਆ ਗਈ ਰਸਟ ਕਲਰ ਦੀ ਤੇ ਨਾਲ ਜੋਰਜੱਟ ਦਾ ਪ੍ਰਿੰਟਡ ਦੁਪੱਟਾ। ਇਹ ਸੂਟ ਦੀ ਇੰਨੀ ਕੁ ਡਿਮਾਂਡ ਸੀਗੀ ਪਿਛਲੀ ਵਾਰੀ, ਪਰ ਇਸ ਵਾਰੀ ਹੈਗੇ ਆਪਣੇ ਕੋਲ ਇਹਦੇ ਨਾਲ ਦੇ ਸੂਟ, ਸੇਮ ਸੂਟ ਵੀ ਮੈਂ ਕਾਫੀ ਸੂਟ ਮੰਗਵਾਏ ਆ। ਇਹ ਦੇਖੋ, ਪਰ ਬੁਕਿੰਗ ਜਲਦੀ ਕਰਿਓ ਕਿਉਂਕਿ ਉਸ ਦਿਨ ਆਪਣੇ ਕੋਲ ਸੀਗੇ, ਉਸ ਦਿਨ ਵੀ ਦੋ ਸੂਟ ਸੀਗੇ ਤੇ ਨਾਲ ਦੀ ਨਾਲ ਬੁਕਿੰਗ ਹੋ ਗਈ ਜੀ ਸੂਟਾਂ ਦੀ, ਕਿਉਂਕਿ ਜਿਹੜੀ ਚੀਜ਼ ਵਧੀਆ ਹੁੰਦੀ ਹੈ ਜੀ, ਉਹ ਚੀਜ਼ ਨਹੀਂ ਰੁਕਦੀ ਹੁੰਦੀ ਫਿਰ। ਇਹ ਦੇਖੋ, ਇਹ ਲੁੱਕ ਆ ਜਾਣੀ ਸੂਟ ਦੀ। ਇਹ ਦੇਖੋ, ਇਹ ਜੋਰਜੱਟ ਦੇ ਵਿੱਚ ਸੂਟ ਆ ਗਿਆ ਆਪਣਾ, ਕਰੇਪ ਦੀ ਬਾਟਮ ਹੈ, ਨਾਲ ਜੋਰਜੱਟ ਦਾ ਹੀ ਪ੍ਰਿੰਟਡ ਦੁਪੱਟਾ ਤੇ ਰਸਟ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਹੈਗਾ ਇਹਦਾ ਆਪਣਾ ਪਹਿਲਾ ਕਲਰ। ਇਹਦੇ ਵਿੱਚ ਨੈਕਸਟ ਕਲਰ ਆਇਆ ਬੜਾ ਪਿਆਰਾ, ਦੇਖੋ ਗਾਜਰੀ ਰੰਗ ਦੇ ਵਿੱਚ ਹੈ। ਇਹ ਨਵਾਂ ਕਲਰ ਆਇਆ ਜੀ, ਪਿਛਲੀ ਵਾਰੀ ਨਹੀਂ ਸੀਗਾ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਇਹਦੇ ਸ਼ਰਟ। ਜੋਰਜੱਟ ਦੇ ਵਿੱਚ ਸ਼ਰਟ ਹੈ ਜੀ। ਇਹ ਸ਼ਰਟ ਆ ਗਈ ਜੋਰਜੱਟ ਦੀ ਤੇ ਨਾਲ ਹੈਗੀ ਹੈ ਗਾਜਰੀ ਕਲਰ ਦੀ ਬਾਟਮ ਕਰੇਪ ਦੀ ਤੇ ਨਾਲ ਪ੍ਰਿੰਟਡ ਦੁਪੱਟਾ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਦੇਖੋ, ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਸੂਟ ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਮਜੈਂਟਾ ਕਲਰ। ਮਜੈਂਟਾ ਕਲਰ ਹੈ, ਸੇਮ ਸ਼ਰਟ ਬਲੈਕ ਹੀ ਹੈ, ਜੋਰਜੱਟ ਦੀ ਸ਼ਰਟ ਹੈ ਜੈਬਰਾ ਪ੍ਰਿੰਟਿੰਗ ਦੇ ਵਿੱਚ, ਨਾਲ ਮਜੈਂਟਾ ਕਲਰ ਦੀ ਕਰੇਪ ਦੀ ਬਾਟਮ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ, ਮਜੈਂਟਾ ਕਲਰ ਵੀ, ਤੇ ਨਾਲ ਹੈਗਾ ਜੋਰਜੱਟ ਦਾ ਪ੍ਰਿੰਟਡ ਦੁਪੱਟਾ। ਦੇਖੋ ਕਿੰਨੀ ਪਿਆਰੀ ਲੁੱਕ ਹੈ, ਬਹੁਤ ਸੋਹਣਾ ਸੂਟ। ਇਹ ਲੁੱਕ ਆ ਜਾਂਦੀ। ਬਾਈ ਸੌ ਪੰਜਾਹ ਪ੍ਰਾਈਸ ਹੈ ਜੀ ਸੂਟਾਂ ਦਾ, ਡਬਲ ਟੂ ਫਾਈਵ ਜ਼ੀਰੋ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ ਆਪਾਂ ਹੁਣ ਫਲਾਵਰ ਪ੍ਰਿੰਟਿੰਗ ਦੇ ਵਿੱਚ। ਇਹ ਵੀ ਬਲੈਕ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ ਬਲੈਕ ਪ੍ਰਿੰਟ ਦੇ ਵਿੱਚ ਸ਼ਰਟ ਹੈ ਤੇ ਇਸ ਦੇ ਨਾਲ ਵੀ ਗਾਜਰੀ ਬੜੀ ਸੋਹਣੀ ਸਲਵਾਰ ਤੇ ਜੋਰਜੱਟ ਦਾ ਹੀ ਦੁਪੱਟਾ। ਹੁਣ ਇਹਨੂੰ ਖੋਲ ਕੇ ਦਿਖਾਵਾਂਗੇ ਸੂਟ ਨੂੰ ਤੁਹਾਨੂੰ। ਬੜੇ ਪਿਆਰੇ ਆਪਣੇ ਜੋਰਜੱਟ ਦੇ ਅੱਜ ਸੂਟ, ਡਾਰਕ ਲਾਈਟ ਆਪਾਂ ਹਰ ਇੱਕ ਤਰ੍ਹਾਂ ਦੇ ਸੂਟ ਲੈ ਕੇ ਆਏ ਅੱਜ।
ਇਹ ਆ ਗਈ ਸ਼ਰਟ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਗਾਜਰੀ ਕਲਰ ਦੇ ਫੁੱਲ ਦੇ ਨਾਲ। ਇਹ ਜੌਰਜੈੱਟ ਦੀ ਸ਼ਰਟ ਆ ਗਈ ਤੇ ਕਰੇਪ ਦੀ ਗਾਜਰੀ ਰੰਗ ਦੀ ਉਹ ਬਾਟਮ ਤੇ ਨਾਲ ਜੌਰਜੈੱਟ ਦਾ ਹੀ ਇਸ ਦਾ ਦੁਪੱਟਾ ਪ੍ਰਿੰਟਡ, ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਹੁਣ ਇਹਦੇ ਵਿੱਚ ਕਲਰ ਤੁਹਾਨੂੰ ਦਿਖਾਨੀ ਆ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ ਜੀ, ਫਰੋਜ਼ੀ ਰੰਗ ਹੈ। ਇਹ ਆ ਗਈ ਸ਼ਰਟ ਪ੍ਰਿੰਟ ਦੇ ਵਿੱਚ, ਸੋਹਣਾ ਪ੍ਰਿੰਟ ਹੈ, ਪਿਆਰਾ ਫਲਾਵਰ ਪ੍ਰਿੰਟ ਦੇ ਵਿੱਚ। ਫਰੋਜ਼ੀ ਵੀ ਬੜੀ ਸੋਹਣੀ ਡਾਰਕ ਫਰੋਜ਼ੀ ਕਲਰ ਦੀ ਬਾਟਮ ਹੈ, ਮੋਰ ਪੰਖੀ ਜਾਂ ਫਰੋਜ਼ੀ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਤੇ ਜੌਰਜੱਟ ਦਾ ਦੁਪੱਟਾ, ਪੂਰੇ ਖੁੱਲੇ ਦੁਪੱਟੇ ਆ, ਬਹੁਤ ਪਿਆਰੇ, ਬਹੁਤ ਸੋਹਣੀ ਦਾਣੇਦਾਰ ਜੌਰਜੱਟ ਹੈ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਮਜੈਂਟਾ ਕਲਰ, ਇਹਦੇ ਵਿੱਚ ਸੇਮ ਦੇ ਵਿੱਚ ਫਲਾਵਰ ਪ੍ਰਿੰਟਿੰਗ ਦੇ ਵਿੱਚ ਬਲੈਕ ਕਲਰ ਦੇ ਵਿੱਚ। ਇਹ ਮੈਂ ਤੁਹਾਨੂੰ ਪਹਿਲਾਂ ਤਿੰਨ ਸੂਟ ਦਿਖਾਤੇ, ਤਿੰਨ ਇਹ ਵਾਲੀ ਪ੍ਰਿੰਟ ਦੇ ਵਿੱਚ ਹੋ ਗਏ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਇਹ ਲੁੱਕ ਆ ਜੀ, ਸੋਹਣਾ ਪ੍ਰਿੰਟ ਤੇ ਮਜੈਂਟਾ ਕਲਰ ਦੀ ਇਸ ਦੀ ਬਾਟਮ ਤੇ ਨਾਲ ਹੈਗਾ ਜੌਰਜੱਟ ਦਾ ਹੀ ਪ੍ਰਿੰਟਡ ਦੁਪੱਟਾ। ਇਹ ਲੁੱਕ ਆ ਜੀ, ਸੂਟ। ਇਹ ਤਿੰਨ ਕਲਰ ਮੈਂ ਇਹ ਪ੍ਰਿੰਟ ਦੇ ਵਿੱਚ ਦਿਖਾਏ ਆ ਤੁਹਾਨੂੰ, ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਤੇ ਨੈਕਸਟ ਪ੍ਰਿੰਟ ਆ ਗਿਆ ਬੜਾ ਸੋਹਣਾ ਬਲੈਕ ਕਲਰ ਦੇ ਵਿੱਚ ਹੈ ਜੀ ਇਹ ਵੀ ਸੂਟ। ਤੇ ਇਹ ਵਾਲਾ ਪ੍ਰਿੰਟ ਤਾਂ ਤੁਹਾਨੂੰ ਪਤਾ ਹੀ ਹੈ, ਹਰੇਕ ਫੈਬਰਿਕ ਦੇ ਵਿੱਚ ਇਹ ਪ੍ਰਿੰਟ ਹਮੇਸ਼ਾ ਹਿੱਟ ਹੈ ਜੀ ਪ੍ਰਿੰਟ। ਇਹ ਬਰਬਰੀ 'ਚ ਵੀ ਆ ਗਿਆ, ਕਾਟਨ 'ਚ ਵੀ ਪ੍ਰਿੰਟ। ਇਹ ਦੇਖੋ ਕਿੰਨਾ ਪਿਆਰਾ। ਇਹਦੇ ਨਾਲ ਬੇਸ ਕਲਰ ਦੀ ਬਲੈਕ ਕਲਰ ਦੀ ਉਹ ਕਰੇਪ ਦੀ ਬਾਟਮ ਹੈ ਨਾਲ, ਤੇ ਆ ਗਈ ਆਪਣੀ ਜੌਰਜੱਟ ਦੀ ਸ਼ਰਟ ਤੇ ਨਾਲ ਜੌਰਜੱਟ ਦਾ ਹੀ ਦੁਪੱਟਾ, ਬਹੁਤ ਪਿਆਰਾ ਗ੍ਰੇ ਬਲੈਕ ਜਿਹਾ ਕਲਰ ਹੈ ਵੀ, ਬਹੁਤ ਜ਼ਿਆਦਾ ਕਾਲਸ ਤੇ ਨਹੀਂ ਹੈਗਾ ਬਲੈਕ, ਥੋੜਾ ਗ੍ਰੇ ਕਾਲਸ ਤੇ ਗ੍ਰੇ ਟੋਨ ਦੇ ਵਿੱਚ ਬਲੈਕ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਬਾਈ ਸੌ ਪੰਜਾਹ ਪ੍ਰਾਈਸ ਹੈ। ਇਹਦੇ ਵਿੱਚ ਮੈਂ ਤੁਹਾਨੂੰ ਹੁਣ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਆਪਣੇ ਕੋਲ ਡਾਰਕ ਮਜੈਂਟਾ ਕਲਰ, ਜਿਹੜਾ ਥੋੜਾ ਕਾਲਸ ਤੇ ਮਜੈਂਟਾ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਕਰੇਪ ਦੀ ਬਾਟਮ ਹੈ ਨਾਲ, ਤੇ ਨਾਲ ਹੈਗਾ ਜੌਰਜੱਟ ਦਾ ਹੀ ਦੁਪੱਟਾ। ਬਹੁਤ ਪਿਆਰਾ, ਬਹੁਤ ਸੌਫਟ ਦੇ ਵਿੱਚ ਦੁਪੱਟੇ ਆ। ਇਹ ਲੁੱਕ ਆ ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਗ੍ਰੀਨ ਕਲਰ। ਗ੍ਰੀਨ ਕਲਰ ਦੀ ਦੇਖੋ ਕਿੰਨੀ ਪਿਆਰੀ ਲੁੱਕ ਹੈ। ਇੱਕ ਤਾਂ ਕਲਰ ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣਾ ਪ੍ਰਿੰਟ। ਕਰੇਪ ਦੀ ਬਾਟਮ ਹੈ ਜੀ, ਜੌਰਜੱਟ ਦੀ ਸ਼ਰਟ ਹੈ, ਕਰੇਪ ਦੀ ਬਾਟਮ, ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ ਹੈ ਤੇ ਨਾਲ ਹੈਗਾ ਜੌਰਜੱਟ ਦਾ ਹੀ ਦੁਪੱਟਾ। ਇਹ ਦੇਖੋ, ਪਿਆਰਾ ਸੂਟ ਹੈ ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ 'ਚ ਦਿਖਾਏ ਆ ਤੁਹਾਨੂੰ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਬਹੁਤ ਸੋਹਣਾ ਇਹ ਵੀ ਮਜੰਟਾ ਵਾਈਨ ਜਿਹਾ ਕਲਰ ਹੈ, ਅਲੱਗ ਜਿਹੀ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਜੌਰਜੱਟ ਦੀ ਸ਼ਰਟ ਹੈ, same maroon colour, magenta colour ਦੀ ਬਾਟਮ ਹੈ ਜੀ ਕਰੇਪ ਦੀ ਨਾਲ, ਤੇ ਜੌਰਜੱਟ ਦਾ ਹੀ ਦੁਪੱਟਾ। ਕਿੰਨਾ ਪਿਆਰਾ ਇਹ ਲੁੱਕ ਆ ਜਾਣੀ ਹੈ ਸੂਟ ਦੀ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੇ ਕਲਰ, ਸੇਮ ਪ੍ਰਿੰਟ ਦੇ ਵਿੱਚ ਗ੍ਰੇ ਕਲਰ ਦੀ। ਉਹ ਦੇਖੋ, ਕਰੇਪ ਦੀ ਬਾਟਮ ਹੈ ਨਾਲ, ਪ੍ਰਿੰਟਡ ਸ਼ਰਟ, ਪੂਰਾ ਖੁੱਲਾ ਕੱਪੜਾ। ਜੌਰਜੱਟ ਦੀ ਸ਼ਰਟ ਹੈ, ਕਰੇਪ ਦੀ ਬਾਟਮ ਹੈ, ਪ੍ਰਿੰਟ ਬੜਾ ਪਿਆਰਾ ਸੂਟ ਦਾ ਤੇ ਨਾਲ ਜੌਰਜੱਟ ਦਾ ਹੀ ਦੁਪੱਟਾ। ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ, ਡਾਰਕ ਫਰੋਜ਼ੀ ਕਲਰ ਹੈ ਜੀ, ਬਹੁਤ ਸੋਹਣਾ। ਇਹ ਬਾਟਮ ਹੈ ਨਾਲ ਕਰੇਪ ਦੀ। ਤੇ ਪਿਆਰਾ ਰੰਗ। ਜੌਰਜੱਟ ਦੀ ਸ਼ਰਟ ਹੈ ਕਰੇਪ ਦੀ ਬਾਟਮ ਨਾਲ ਤੇ ਜੌਰਜੱਟ ਦਾ ਹੀ ਦੁਪੱਟਾ, ਪੂਰਾ ਖੁੱਲਾ ਦੁਪੱਟਾ। ਇਹ ਲੁੱਕ ਹੈ। ਇਹ ਤਿੰਨ ਸੂਟ ਇੱਕ ਪ੍ਰਿੰਟ 'ਚ ਮੈਂ ਤਿੰਨ ਕਲਰ ਦਿਖਾਏ ਆ ਤੁਹਾਨੂੰ। ਨੈਕਸਟ ਕਲਰ ਸਟਾਰਟ ਕਰਦੇ ਹਾਂ, ਨੈਕਸਟ ਪ੍ਰਿੰਟ। ਇਹ ਰਸਟ ਕਲਰ ਦੇ ਵਿੱਚ ਹੈ ਜੀ ਸੂਟ, ਡਾਰਕ ਜਿਹੜਾ ਤਾਂਬੇ ਰੰਗਾ ਰੰਗ ਕਹਿੰਦੇ ਆਪਾਂ, ਉਹ ਵਾਲਾ ਕਲਰ ਹੈ। ਬਹੁਤ ਸੋਹਣਾ ਪ੍ਰਿੰਟ, ਬਹੁਤ ਸੋਹਣਾ ਸਰਦਾਰੀ ਪ੍ਰਿੰਟ ਹੈ। ਰਸਟ ਕਲਰ ਦੀ ਬਾਟਮ ਨਾਲ ਕਰੇਪ ਦੀ ਤੇ ਜੌਰਜੱਟ ਦਾ ਹੀ ਦੁਪੱਟਾ। ਲੁੱਕ ਦੇਖੋ ਸੂਟਾਂ ਦੀ ਕਿੰਨੀ ਪਿਆਰੀ ਹੈ, ਪ੍ਰਿੰਟਿੰਗ ਬਹੁਤ ਪਿਆਰੀ, ਹਟ ਕੇ ਕਲਰ ਹੈ। ਇਹਨਾਂ ਨੂੰ ਜਿਹੇ ਜਿਹੇ ਮਰਜ਼ੀ ਮੌਸਮ 'ਚ ਤੁਸੀਂ ਵੀਅਰ ਕਰ ਸਕਦੇ ਹੋ ਸੂਟਾਂ ਨੂੰ। ਨੈਕਸਟ ਆ ਗਿਆ ਮਜੰਟਾ ਕਲਰ, ਸੇਮ ਪ੍ਰਿੰਟ ਦੇ ਵਿੱਚ ਮਜੰਟਾ ਕਲਰ।
ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਕਿਸੇ ਏਜ ਦੇ ਵਿੱਚ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ ਸੂਟਾਂ ਨੂੰ, ਕਿਉਂਕਿ ਪ੍ਰਿੰਟਿੰਗ ਹੀ ਬੜੀ ਪਿਆਰੀ ਹੈ। ਤੇ ਨਾਲ ਹੈਗਾ ਜੌਰਜੱਟ ਦਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ grey colour, dark grey colour ਹੈ, ਬੜਾ ਸੋਹਣਾ ਸੁਰਮੀ ਜਿਹੇ ਰੰਗ ਦੇ ਵਿੱਚ। ਪ੍ਰਿੰਟ ਕਿੰਨਾ ਸੋਹਣਾ, ਪਿਆਰੀ ਪ੍ਰਿੰਟਿੰਗ ਹੈ। ਕਰੇਪ ਦੀ ਬਾਟਮ ਗ੍ਰੇ ਕਲਰ ਦੀ ਨਾਲ ਤੇ ਜੌਰਜੱਟ ਦਾ ਹੀ ਇਸ ਦਾ ਦੁਪੱਟਾ। ਇਹ ਤਿੰਨ ਸੂਟ ਦਿਖਾਏ ਆ ਇੱਕ ਪ੍ਰਿੰਟ 'ਚ ਮੈਂ ਤੁਹਾਨੂੰ ਤਿੰਨ ਕਲਰ, ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਆ ਗਿਆ, ਦੇਖੋ ਕਿੰਨਾ ਪਿਆਰਾ, ਇਹ ਵੀ ਕੰਟਰਾਸਟ ਦੇ ਵਿੱਚ ਹੈ ਜੀ। ਲਾਈਟ ਜਿਵੇਂ ਸ਼ਰਟ ਹੈ, ਪ੍ਰਿੰਟ ਦੇਖੋ, ਪਿਆਜੀ ਪਿੰਕ ਕਲਰ ਦੀ ਬਾਟਮ ਹੈ, ਨਾਲ ਜਿਵੇਂ ਦਾ ਫਲਾਵਰ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਸ਼ਰਟ ਆ ਗਈ ਆਪਣੀ ਤੇ ਨਾਲ ਕਰੇਪ ਦੀ ਬਾਟਮ ਆ ਗਈ। ਇਹ ਦੇਖੋ ਕਿੰਨਾ ਸੋਹਣਾ ਸਰਦਾਰੀ ਰੰਗ, ਪਿਆਜੀ ਪਿੰਕ ਕਲਰ ਦੀ ਬਾਟਮ, ਜੌਰਜੱਟ ਦੀ ਸ਼ਰਟ ਹੈ, ਕਰੇਪ ਦੀ ਬਾਟਮ ਤੇ ਨਾਲ ਹੈਗਾ ਬੜਾ ਹੀ ਪਿਆਰਾ ਦੁਪੱਟਾ। ਦੁਪੱਟੇ ਤੇ ਵੀ ਜ਼ਿਆਦਾ ਖਲਾਰਾ ਜਿਹਾ ਨਹੀਂ ਹੈਗਾ, ਬਹੁਤ ਸੋਹਣਾ ਸੋਬਰ ਦੁਪੱਟਾ। ਇਹ ਲੁੱਕ ਆ ਜਾਣੀ ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਬੜਾ ਸੋਹਣਾ ਮੈਂਗੋ ਕਲਰ ਹੈ ਜੀ, ਸੇਮ ਦੇ ਵਿੱਚ ਮੈਂਗੋ ਕਲਰ। ਇਹ ਲੁੱਕ ਆ ਪ੍ਰਿੰਟ, ਮੈਂਗੋ ਕਲਰ ਦੀ ਬਾਟਮ ਆ ਗਈ ਨਾਲ ਤੇ ਨਾਲ ਜੌਰਜੱਟ ਦਾ ਹੀ ਦੁਪੱਟਾ। ਪ੍ਰਿੰਟ ਕਿੰਨਾ ਪਿਆਰਾ, ਲੁੱਕ ਆ ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਪਿੰਕ ਕਲਰ, ਬੜਾ ਸੋਹਣਾ ਪੀਚ ਪਿੰਕ ਜਿਹਾ ਕਲਰ ਹੈ। ਇਹਦੇ ਤਿੰਨੋਂ ਰੰਗ ਬੜੇ ਪਿਆਰੇ ਆ ਸੂਟ ਦੇ। ਇਹ ਵਾਲੇ ਪ੍ਰਿੰਟ ਦੇ ਤਿੰਨੋਂ ਕਲਰ ਹੀ ਬਹੁਤ ਅਲੱਗ ਜਿਹੇ ਕਲਰ ਹੈ। ਇਹ ਸ਼ਰਟ ਆ ਗਈ ਜੌਰਜੱਟ ਦੀ, ਨਾਲ ਦੇਖੋ ਕਰੇਪ ਦੀ ਬਾਟਮ ਹੈ, ਕਿੰਨਾ ਪਿਆਰਾ ਰੰਗ ਹੈ ਬਾਟਮ ਦਾ, ਤੇ ਨਾਲ ਜੌਰਜੱਟ ਦਾ ਹੀ ਦੁਪੱਟਾ। ਇਹ ਲੁੱਕ ਆ ਜਾਣੀ ਸੂਟਾਂ ਦੀ।
ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ ਜੀ, ਬਹੁਤ ਸੋਹਣਾ ਮਲਟੀ ਪ੍ਰਿੰਟ। ਜਿਹੜਾ ਬੇਸ ਹੈ ਉਹ ਗ੍ਰੇ ਕਲਰ ਦਾ, ਮਲਟੀ ਕਲਰ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਸੋਹਣਾ ਪ੍ਰਿੰਟ ਹੈ ਤੇ ਨਾਲ ਗ੍ਰੇ ਕਲਰ ਦੀ ਉਹ ਕਰੇਪ ਦੀ ਬਾਟਮ ਹੈ ਤੇ ਜੌਰਜੱਟ ਦਾ ਦੁਪੱਟਾ। ਇਹਦੇ ਵਿੱਚ ਕਲਰ ਆ ਗਿਆ ਬੜਾ ਸੋਹਣਾ, ਦੇਖੋ ਮਸਟਰਡ ਮਹਿੰਦੀ ਜਿਹਾ ਕਲਰ ਹੈ, ਅਲੱਗ ਜਿਹੀ ਮਸਟਰਡ ਟੋਨ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਪ੍ਰਿੰਟਿੰਗ ਤੇ ਡਾਰਕ ਮਸਟਰਡ ਕਲਰ, ਜਿਹੜਾ ਕਾਲਸ ਤੇ ਮਸਟਰਡ ਕਲਰ ਹੁੰਦਾ, ਉਸ ਕਲਰ ਦੀ ਬਾਟਮ ਹੈ ਜੀ ਕਰੇਪ ਦੀ ਨਾਲ ਤੇ ਜੌਰਜੱਟ ਦਾ ਹੀ ਦੁਪੱਟਾ, ਕਿੰਨਾ ਪਿਆਰਾ ਦੁਪੱਟਾ। ਇਹ ਲੁੱਕ ਆ ਜਾਣਾ ਸੂਟ। ਤੇ ਨੈਕਸਟ ਆ ਗਿਆ ਬੜਾ ਸੋਹਣਾ ਫਰੋਜੀ ਜੀ ਟੋਨ ਦੇ ਵਿੱਚ ਹੈ ਜੀ ਸੂਟ, ਇਹ ਵੀ ਅਲੱਗ ਜਿਹਾ ਕਲਰ ਹੈ। ਪ੍ਰਿੰਟਿੰਗ ਕਿੰਨੀ ਪਿਆਰੀ ਹੈ ਸੂਟ ਦਾ, ਕਲਰ ਬਹੁਤ ਅਲੱਗ ਜਿਹਾ ਕਲਰ ਹੈ ਜੀ ਇਹ ਵਾਲੇ ਦਾ। ਨਾਲ ਹੈਗਾ ਇਹ ਜੌਰਜੱਟ ਦਾ ਦੁਪੱਟਾ। ਇਹ ਲੁੱਕ ਆ ਜਾਣਾ। ਨੈਕਸਟ ਆ ਗਿਆ ਬੜਾ ਪਿਆਰਾ ਬਦਾਮੀ ਜਿਹਾ ਰੰਗ ਹੈ ਸੂਟ ਦਾ, ਸੇਮ ਪ੍ਰਿੰਟ ਦੇ ਵਿੱਚ, ਪ੍ਰਿੰਟ ਕਿੰਨਾ ਪਿਆਰਾ ਹੈ। ਜੌਰਜੱਟ ਦੀ ਸ਼ਰਟ ਹੈ, ਕਰੇਪ ਦੀ ਬਾਟਮ ਹੈ ਜੀ ਨਾਲ ਤੇ ਜੌਰਜੱਟ ਦਾ ਹੀ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ। ਇਹ ਚਾਰ ਸੂਟ ਮੈਂ ਇੱਕ ਪ੍ਰਿੰਟ 'ਚ ਤੁਹਾਨੂੰ ਚਾਰ ਕਲਰ ਦਿਖਾਏ ਆ ਤੇ ਪ੍ਰਾਈਸ ਹੈਗਾ ਅੱਜ ਦੇ ਸੂਟਾਂ ਦਾ ਬਾਈ ਸੌ ਪੰਜਾਹ, ਡਬਲ ਟੂ ਫਾਈਵ ਜ਼ੀਰੋ price ਦੇ ਨਾਲ ਅੱਜ ਦੇ ਸੂਟ ਰਹਿਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.